ਹੋ ਜਾਂਦੀ ਕਰੋ, ਇੰਨੀ ਜ਼ਿਆਦਾ ਜਾਨ ਆ, ਉਹ ਵੇਖੋ, ਉਹ ਗੁੱਲੀ ਗਈ। ਮਾਰ ਮਾਰ, ਇੱਥੇ ਪਹੁੰਚਣੀ ਨਹੀਂ ਇਹਨਾਂ ਤੋਂ। ਇਹ
ਚਾ ਤੀ ਮੁੰਡੇ ਨੇ।
ਸਕੂਲੋਂ ਇੱਧਰੋਂ ਛੁੱਟੀ ਹੁੰਦੀ ਆ?
ਬੱਚਿਆਂ ਨੇ ਸ਼ੈਤਾਨੀ ਕਰਕੇ ਕਾਪੀਆਂ ਸੁੱਟਤੀਆਂ, ਹੋਰ ਮੈਂ ਗੱਲ।
ਨਹੀਂ ਨਹੀਂ, ਛੁੱਟੀ ਇੱਧਰੋਂ ਹੁੰਦੀ ਆ। ਆਓ ਸਕੂਲ ਤੇ ਉਧਰ ਆ।
ਭਰਾ, ਹੁਣ ਮੈਂ ਕਰਾਂ ਬੱਚਿਆਂ ਨੂੰ।
ਮੇਰੀ ਗੱਲ ਸੁਣ, ਵਧੀਆ ਲੋਕੇਸ਼ਨ। ਇੱਧਰ ਫੜੀ, ਕੈਮਰਾ ਫੜੀਂ। ਹੁਣ ਦਿਖਾ ਫੜੀ। ਆਹ ਚੈੱਕ ਕਰੋ ਮਿੱਤਰੋ, ਇੱਥੇ ਧੁੱਪ ਜਿਹੀ ਪੈਣ ਦੀ ਨਾਲੇ। ਹੈਂ? ਨਹੀਂ, ਇਹਦੇ ਥੱਲੇ ਉਹ ਬੰਦ ਕਰਤਾ ਨਾ ਰਸਤਾ। ਜਦੋਂ ਫੇਰ ਬਾਹਰ ਰਸਤੇ 'ਚ ਨਿਕਲਣਾ, ਇੱਥੋਂ ਫੇਰ ਆ ਵੀ। ਲਓ ਵੀ ਮਿੱਤਰੋ, ਆਪਾਂ ਖਾਣ ਲੱਗੇ ਆ ਰੋਟੀ। ਦੂਜੀ ਕੀ ਉਹਨੂੰ ਕਹਿੰਦੇ ਆ, ਜਿਹੜੀ ਮਲਾਈ ਹੁੰਦੀ ਆ ਦੁੱਧ ਤੋਂ ਤਾਜ਼ੇ ਤਾਜ਼ੇ ਤੋਂ ਲੱਥਦੀ ਆ। ਮਿੱਤਰੋ, ਆਪਾਂ ਤੇ ਪੀਂਦੇ ਆ ਚਾਹ ਤੇ ਨਾਲੇ ਆਪਾਂ ਖੇਡਣ ਲੱਗੇ ਆ ਮਿੱਤਰੋ, ਆਪਣੇ ਗਰਮਾ ਗਰਮ ਅੰਸ਼ ਨੂੰ ਥੋੜ੍ਹੇ ਜਿਹੇ ਪਾਏ ਆ।
ਗੁੱਲੀ ਡੰਡਾ। ਨੂਡਲ ਆ ਗਏ ਆ। ਆਪ ਹੀ ਥੋੜ੍ਹੇ ਜਿਹੇ ਪਾਏ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਅੱਜ ਦੇ ਨਵੇਂ ਵਲੌਗ ਤੇ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗੂ। ਬਾਕੀ ਮਿੱਤਰੋ, ਦੋ ਜਾਣੇ ਜੁਆਇਨ, ਦੋ ਬੰਦੇ ਘੱਟ ਜੁਆਇਨ, ਜੁਆਇਨ ਹੀ ਹੁੰਦੇ ਆ ਨਵੀਂ ਵੀਡੀਓ ਤੇ। ਤੇ ਮਿੱਤਰੋ, ਅੱਜ ਤੁਹਾਨੂੰ ਇੱਕ ਨਾ ਇੱਕ ਚੀਜ਼ ਦਿਖਾ ਕੇ ਲਿਆਉਣੇ ਆ ਵਧੀਆ ਜਿਹੀ, ਤੇ ਉੱਥੇ ਨਾਲੇ ਆਪਾਂ ਵੀਡੀਓ ਸ਼ੂਟ ਕਰਨੀ ਆ ਪੁਰਾਣੀ ਇਮਾਰਤ, ਤੇ ਉੱਥੇ ਤੁਹਾਨੂੰ ਖੜਨ ਲੱਗੇ ਆ। ਤੇ ਲਓ ਵੀ ਮਿੱਤਰੋ, ਹੁਣ ਆਪਾਂ ਉੱਥੇ ਜਾਣੇ ਆ, ਮੈਂ ਤੇ ਮੇਰਾ ਭਰਾ, ਤੁਹਾਨੂੰ ਪਤਾ ਹੀ ਆ। ਆਵਾਜ਼ ਥੋੜ੍ਹੀ ਜਿਹੀ ਘੱਟ ਆਉਂਦੀ ਹੋਊਗੀ, ਬਾਕੀ ਇਗਨੋਰ ਕਰਿਓ। ਆਪਾਂ ਆਪਣੇ ਸਪਲੈਂਡਰ ਤੇ ਜਾਣੇ ਆ, ਤੇਲ ਵੀ ਇਹਦੇ ਵਿੱਚ ਘੱਟ ਆ, ਤੇ ਮੈਂ ਕਿਹਾ ਜਾਂਦੇ ਆ ਪੈਟਰੋਲ ਪੰਪ ਤੋਂ ਪਵਾਉਣੇ ਆ। ਪਿੰਡੋਂ ਆਪਾਂ ਥੋੜ੍ਹਾ ਜਿਹਾ ਪਵਾਇਆ ਪਹਿਲਾਂ ਤੇਲ। ਤੇ ਬਾਕੀ ਮਿੱਤਰੋ, ਨਹੀਂ, ਪਿੰਡਾਂ ਦੇ ਵਿੱਚ ਸ਼ਟਾਲਾ ਵੇਖੋ, ਸ਼ਟਾਲਾ ਹੀ ਆਂਹਦੇ ਨਾ ਇਹਨੂੰ, ਸਰ੍ਹੋਂ। ਬਾਕੀ ਮਿੱਤਰੋ ਤੁਹਾਨੂੰ ਲਓ ਵੀ ਮਿੱਤਰੋ, ਆਪਾਂ ਨਾ ਲੋਕੇਸ਼ਨਾਂ ਤੇ ਵੀਡੀਓ ਬਣਾਉਂਦੇ ਆ ਤੇ ਉਹ ਪ੍ਰੀ ਵੈਡਿੰਗ ਵੀ ਚੱਲਣ ਦੀ। ਤੇ ਆਹ ਦਰਖਤ ਸੋਹਣੇ ਸੋਹਣੇ, ਮੈਂ ਕਿਹਾ ਕਲਿੱਪਾਂ ਕੱਢੀਏ ਇਹਦੇ ਤੇ ਵੀਡੀਓ ਥੋੜ੍ਹੀਆਂ ਥੋੜ੍ਹੀਆਂ ਤੁਹਾਨੂੰ ਵੀ ਦਿਖਾ ਦਈਏ। ਲੋਕੇਸ਼ਨ ਮਿੱਤਰੋ ਬਹੁਤ ਹੀ ਜ਼ਿਆਦਾ ਪੁਰਾਣੀ, ਸ਼ਾਇਦ ਅੱਗੇ ਵੀ ਆਪਾਂ ਵਲੌਗ ਕੋਈ ਪਾਇਆ ਹੋਵੇ, ਹਨਾ? ਅੱਗੇ ਬਣਾਇਆ ਕੋਈ ਵਲੌਗ ਆਪਾਂ?
ਬਣਾਇਆ ਸ਼ਾਇਦ।
ਤੇ ਮਿੱਤਰੋ, ਇੱਥੇ ਬਹਿਣ ਖਲੋਣ ਨੂੰ ਪੂਰਾ ਵਧੀਆ ਜਗ੍ਹਾ ਹੈਗੀ ਆ ਤੇ ਵਲੌਗਿੰਗ ਕਰਨ ਵਾਸਤੇ ਤੇ ਹੈਗੀ ਹੈਗੀ ਆ। ਬੜੀ ਵਧੀਆ ਫਰੇਮ ਜਿਹਾ ਬਣਿਆ, ਚੈੱਕ ਕਰੋ ਮਿੱਤਰੋ। ਇਹਦੇ ਵਿੱਚ ਨਾ ਰਸਤਾ ਵੀ ਹੈਗਾ। ਇੱਧਰ ਦੀ ਰਸਤਾ ਨਹੀਂ, ਨਹੀਂ, ਇੱਧਰੋਂ ਬੰਦ ਆ। ਆਪਾਂ ਇੱਥੇ ਵੀ ਵੀਡੀਓ ਸ਼ੂਟ ਕਰ ਲਈਏ ਇੱਥੋਂ। ਲਓ ਵੀ ਮਿੱਤਰੋ, ਆਹ ਵੇਖੋ, ਇਹਦੇ ਵਿੱਚ ਲੰਘ ਕੇ ਜਾਣਾ ਪੈਂਦਾ।
ਇੱਧਰ ਹੈਂ? ਨਹੀਂ, ਇਹਦੇ ਥੱਲੇ ਉਹ ਬੰਦ ਕਰਤਾ ਨਾ ਰਸਤਾ। ਜਦੋਂ ਫੇਰ ਬਾਹਰ ਰਸਤੇ 'ਚ ਨਿਕਲਣਾ, ਇੱਥੋਂ ਫੇਰ ਆ ਵੀ ਹੈਗਾ। ਉਹ ਵੇਖੋ, ਉਹ ਸਾਹਮਣੇ ਪ੍ਰੀ ਵੈਡਿੰਗ ਹੁੰਦੀ ਆ। ਤੇ ਇੱਧਰ ਆਪਾਂ ਆਪਣੇ ਦੇ ਆ ਵਲੌਗ ਸ਼ੂਟ ਕਰਨ ਤੇ ਨਾਲੇ ਵੀਡੀਓ ਸ਼ੂਟ ਕਰਨੇ ਆਪਣੀਆਂ ਵਧੀਆ ਵਧੀਆ, ਹਨਾ। ਤੇ ਮਿੱਤਰੋ, ਆ ਵੇਖੋ, ਇੱਥੋਂ ਹੁਣ ਸਾਰਾ ਰਸਤਾ ਬੰਦ ਕੀਤਾ ਇਹਨਾਂ ਨੇ। ਆ ਵੀ ਇੱਥੋਂ ਵੀ ਨੀਚੇ ਤੇ ਬਸ ਇੱਧਰੋਂ ਸਾਈਡ ਤੋਂ, ਇੱਧਰੋਂ ਸਾਈਡ ਤੋਂ ਰਾਹ ਹੈਗਾ। ਤੇ ਬਾਕੀ ਅੱਗੇ ਤੁਹਾਨੂੰ ਪਤਾ ਹੀ ਆ, ਲੋਕੇਸ਼ਨ ਤੁਹਾਨੂੰ ਪਤਾ ਉਸ ਤੋਂ ਪਾਰ ਵੀ ਹੈਗੀ ਆ, ਹਨਾ।
ਜੋੜੀਆਂ ਦਾ ਨਾਮ ਹੀ ਲਿਖਿਆ ਨਾ।
ਆਹੋ। ਮਿੱਤਰੋ, ਇੱਥੋਂ ਪੂਰਾ ਪੂਰਾ ਫਰੇਮ ਆਪਾਂ ਦਿਖਾਉਂਦੇ ਆ। ਉਹ ਉੱਥੇ ਨਾ ਸਾਹਮਣੇ ਐਂਟਰੀ ਹੁੰਦੀ ਏ, ਇੱਥੇ ਜਿੱਥੇ ਅੰਕਲ ਬੈਠੇ, ਉੱਥੇ ਸਾਈਨ ਕਰਨੇ ਪੈਂਦੇ ਆ ਉਹ ਸਾਹਮਣੇ। ਤੇ ਆਹ ਤੇ ਚਲੋ ਇੱਧਰ ਆਹ ਉਹ ਗੱਡੀਆਂ ਖੜੀਆਂ, ਆਪਣੀ ਸਪਲੈਂਡਰ ਆ ਉੱਥੇ ਖੜੀ। ਤੇ ਆਹ ਮੇਰਾ ਬ੍ਰਦਰ, ਇਹਨੂੰ ਵਿਚਾਰੇ ਨੂੰ ਮੈਂ ਨਾਲ ਲੈ ਕੇ ਆਂਦਾ। ਤੇ ਬਾਕੀ ਮਿੱਤਰੋ, ਆਹ ਵੇਖੋ, ਇੱਥੇ ਨਾ ਬਹੁਤੀ ਜ਼ਿਆਦਾ ਜਗ੍ਹਾ ਨੀਵੀਂ ਆ। ਤੇ ਬਾਕੀ ਜਦੋਂ ਥੱਲੇ ਜਾਵਾਂਗੇ, ਉਹ ਤੁਹਾਨੂੰ ਦਿਖਾਵਾਂਗੇ। ਕੁਝ ਕਹਿਣਾ ਚਾਹੁੰਦਾ?
ਛਾਲ ਮਾਰੇਂਗਾ ਤੂੰ?
ਇੰਨੀ ਨੀਵੀਂ ਥੋੜ੍ਹਾ ਜਾਣਾ ਆਪਾਂ। ਆਹ ਵੇ ਕਿੰਨੀਆਂ ਪੌੜੀਆਂ, ਇੱਕ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 13, ਉਹ ਕਾਫੀ ਫੁੱਟ ਨੀਵਾਂ ਥੱਲੇ ਥਾਂ। ਇਹਦੇ ਨਾਲ ਦਾ ਇੱਧਰ ਵੀ ਚਾਹੀਦਾ ਸੀ ਮੰਦਰ। ਲਓ ਵੀ ਮਿੱਤਰੋ, ਤੁਹਾਨੂੰ ਥੱਲੇ ਜਾ ਕੇ ਵੀ ਵਿਖਾਉਣ ਲੱਗੇ ਆਪਾਂ। ਪੌੜੀਆਂ ਵੱਡੀਆਂ ਬੜੀਆਂ। ਇੱਧਰ ਦੇਖੋ, ਆਹ ਬੰਦਾ ਥੱਕਦਾ ਨਾ ਪੂਰਾ। ਆਹ ਆਪਾਂ ਆ ਗਏ ਥੱਲੇ ਪੂਰੇ। ਆਹ ਵੇਖੋ ਹੁਣ ਇੱਥੋਂ ਵੇਖੋ, ਹੈਂ, ਇੱਥੋਂ ਕਿੱਡੀ ਵਧੀਆ ਕੁਆਲਿਟੀ ਜੀ ਆਉਂਦੀ। ਮਿੱਤਰੋ, ਆਹ ਵੇਖੋ ਕਿੰਨੀ ਨੀਵੀਂ ਆ, ਕੈਮਰੇ 'ਚ ਵਾਈਡ ਐਂਗਲ ਕੀਤਾ ਨਾ। ਆਹ ਵੇਖੋ, ਉਹ ਉੱਥੇ ਆਪਾਂ ਖੜੇ ਹਾਂ ਅੱਗੇ, ਤੇ ਆਹ ਹੁਣ ਆਪਾਂ ਥੱਲੇ ਆਏ। ਪੂਰੀ ਵਧੀਆ ਲੋਕੇਸ਼ਨ। ਇੱਧਰ ਫੜੀ, ਕੈਮਰਾ ਫੜੀ, ਹੁਣ ਦਿਖਾ ਫਰੇਮ। ਆਹ ਚੈੱਕ ਕਰੋ ਮਿੱਤਰੋ, ਇੱਥੇ ਧੁੱਪ ਜਿਹੀ ਪੈਣ ਦੀ, ਨਾਲੇ ਵਧੀਆ ਫਰੇਮ ਜਿਹਾ। ਤੇ ਆਹ ਵੇਖੋ ਕਿੰਨੀ ਨੀਵੀਂ ਇੱਥੋਂ। ਤੇ ਇੱਥੇ ਕ੍ਰਿਕਟ ਖੇਡਦੇ ਹੁੰਦੇ ਕਈ ਯਾਰ ਵੀਰੇ, ਜਿਹੜੇ ਵੀ ਇੱਥੇ ਖੇਡਦੇ ਆ ਨਾ, ਇੱਥੋਂ ਦੇ ਜਿਹੜੇ ਰਹਿਣ ਵਾਲੇ ਆ। ਤੇ ਆਪਣੇ ਫਿਲਹਾਲ ਤੇ ਲਾਗੇ ਹੀ ਆ, ਤੇ ਆਪਾਂ ਪਰ ਇੱਥੇ ਆਣ ਕੇ ਨਹੀਂ ਖੇਡ ਸਕਦੇ। ਤੇ ਬਾਕੀ ਮਿੱਤਰੋ, ਜੇ ਰਹੀ ਗੱਲ ਪ੍ਰੀ ਵੈਡਿੰਗ ਦੀ, ਇੱਥੇ ਕਾਫੀ ਜਣੇ ਆਣ ਕੇ ਕਰਦੇ ਆ। ਆਹ ਵੇਖੋ, ਇੱਧਰ ਵੀ ਹੈਗਾ, ਉਹ ਉੱਥੋਂ ਚੜ੍ਹਾਈ ਆ ਤਾਂ ਨੂੰ। ਚੱਲੀਏ ਆਪਾਂ ਵੀ। ਲਓ ਵੀ ਆਪਾਂ ਵੀ ਆਪਣੀ ਬਾਈਕ ਸਟਾਰਟ ਕਰਤੀ ਜੇ। ਤੇ ਆਹ ਜੇ ਕਿਸੇ ਨੇ ਪੜ੍ਹਨਾ ਹੈ ਤੇ ਆਹ ਵੇਖ ਲਓ ਇਤਿਹਾਸ ਸਾਰਾ ਫਰੇਮ ਆਪਾਂ ਦਿਖਾ ਦਿੱਤਾ। ਤੇ ਇੰਗਲਿਸ਼, ਜਿਹਨੂੰ ਇੰਗਲਿਸ਼ ਆਉਂਦੀ, ਇੰਗਲਿਸ਼ ਵੀ ਪੜ੍ਹ ਸਕਦਾ।
ਤੇ ਚਲੋ ਫਿਰ ਬਾਏ ਬਾਏ ਕਰਦੇ। ਮਿੱਤਰੋ, ਆਹ ਦੇਖੋ ਡਰੇਨ, ਇਹਦੇ ਨਾ ਕੰਢੇ ਕੰਢੇ ਲਾਗੋਂ ਮੋਟਰਸਾਈਕਲ ਲੰਘਾਉਣਾ ਆਪਾਂ ਹੁਣ। ਨਹੀਂ ਥੱਲੇ ਤਾਰਦਾ। ਆਹ ਵੇਖੋ ਮਿੱਤਰੋ, ਕੰਢੇ ਹੈਗੇ ਨਹੀਂ, ਬਣਾਏ ਨਹੀਂ ਇੱਥੇ ਇਹਨਾਂ ਨੇ। ਬੜੀ ਮੁਸ਼ਕਲ ਮੋਟਰਸਾਈਕਲ ਲੰਘਾਇਆ ਏ। ਮੈਂ ਡਰ ਗਿਆ ਇੱਕ ਵਾਰ, ਮੈਂ ਤਾਂ ਆਖਿਆ ਹੋ ਗਿਆ ਈ। ਆਪਾਂ ਇੱਥੋਂ ਸਿੱਧਾ ਹੋਣਾ ਹਨਾ। ਆਹ ਵੇਖੋ ਮਿੱਤਰੋ, ਡਰੇਨ ਦੇ ਲਾਗੋਂ ਆਪਾਂ ਲੰਘੇ। ਜੇ ਮੋਟਰਸਾਈਕਲ ਬੰਦ ਹੋ ਜਾਂਦਾ ਨਾ ਮਿੱਤਰੋ। ਆਹ ਦੇਖੋ ਜੀ, ਅਸੀਂ ਸਫਾਈ ਕੀਤੀ ਸੀ ਤੇ ਇੱਧਰ ਦੇਖੋ, ਮਨਸੀਰਤ ਪੱਖਾ ਲਾ ਕੇ ਬੈਠਾ ਹੈਂ। ਆਹ ਦੇਖੋ ਸਾਡੀ ਮਨਸੀਰਤ ਫੋਨ ਵੇਖਣ ਡਈ। ਤੇ ਆਹ ਵੇਖੋ ਸਾਹਮਣੇ ਮੇਰੀ ਫੋਟੋ ਤੇ ਪੱਖਾ ਲਾਇਆ ਮਨਸੀਰਤ। ਇੰਨਾ ਸਿਆਲ 'ਚ ਮੈਨੂੰ, ਮੈਂ ਜੈਕਟ ਲਈ। ਹੈਂ? ਕੀ? ਫੋਨ ਦੇਖਣ ਡਿਆ? ਸਕੂਲ ਨਹੀਂ ਗਿਆ ਅੱਜ? ਆਹ ਫੇਰ ਸਫਾਈ ਕਰਨੀ ਪੈਣੀ ਮੰਮੀ। ਆਹ ਦੇਖੋ, ਮੇਰੇ ਪੈਰ ਨਹੀਂ ਗੰਦੇ ਇੰਨੇ। ਬਾਕੀ ਹੁਣ ਰੋਟੀ ਦੀ ਵੀ ਭੁੱਖ ਲੱਗੀ, ਉਹ ਵੀ ਖਾਣੀ ਆ। ਰੋਟੀ ਖਾਣ ਲੱਗੇ ਹੁਣ ਮਿੱਤਰੋ, ਆਪਾਂ ਹੁਣੇ ਹੁਣੇ ਘਰੇ ਆਏ ਆ। ਮਨਸੀਰਤ, ਅਸੀਂ ਭਲਾ ਕਿੱਥੋਂ ਆਏ ਆ? ਮੈਂ ਭਲਾ ਕਿੱਥੋਂ ਆਇਆ ਏ? ਲਓ ਵੀ ਮਿੱਤਰੋ, ਆਪਾਂ ਖਾਣ ਲੱਗੇ ਆ ਰੋਟੀ। ਤੁਸੀਂ ਸੋਚਦੇ ਹੋਣੇ ਅੱਜ ਪਲੇਟ ਕਿੰਨੀ ਸਜਾਈ ਹੋਈ ਆ। ਪਤਾ ਕਿਉਂ? ਕਿਉਂਕਿ ਅੱਜ ਵੀਡੀਓ ਚੱਲਣ ਡਈ ਨਾ, ਵੀਡੀਓ ਦੇ ਸਾਹਮਣੇ ਆਪਾਂ ਜੋ ਮਰਜ਼ੀ ਝੂਠ ਮਾਰ ਸਕਦੇ ਆ ਨਾ। ਉੱਦਾਂ ਤੁਹਾਨੂੰ ਪਤਾ ਕਈ ਵਾਰ ਆਪਣੀ ਇਹੋ ਜਿਹੀ ਆਦਤ ਹੁੰਦੀ ਨਾ, ਜਦੋਂ ਜ਼ਿਆਦਾ ਭੁੱਖ ਲੱਗੀ ਹੋਵੇ ਨਾ, ਜਿੱਦਾਂ ਹੁਣ ਮੈਨੂੰ ਲੱਗੀ ਆ, ਤੇ ਆਪਾਂ ਹੱਥ ਤੇ ਮਤਲਬ ਵੀ ਜਿੱਦਾਂ ਰੋਟੀ ਰੱਖ ਕੇ ਉਹਦੇ ਉੱਤੇ ਉੱਦਾਂ ਸਬਜ਼ੀ ਪਾ ਕੇ ਖਾ ਲੈਂਦੇ। ਤੇ ਕਈ ਵਾਰ ਜਦੋਂ ਸ਼ੌਂਕ 'ਚ ਬੰਦਾ ਹੋਵੇ ਨਾ, ਉਦੋਂ ਇੱਦਾਂ ਪਲੇਟ ਸਜਾ ਕੇ, ਸਟ੍ਰੀਕ ਸਟਰੂਕ ਬਣਾ ਕੇ ਸਨੈਪ ਪਾਉਂਦਾ ਵੀ ਅਗਲੇ ਨੂੰ ਲੱਗੇ ਵੀ ਬੜੇ ਵਧੀਆ ਤਰੀਕੇ ਨਾਲ ਰੋਟੀ ਖਾਂਦੇ ਆ। ਪਰ ਜਿਹੜੀ ਮੇਨ ਗੱਲ ਆ ਨਾ, ਉਹ ਆਪਾਂ ਰੋਟੀ ਪਤਾ ਕਿੱਦਾਂ ਖਾਂਦੇ ਆ? ਕਈ ਵਾਰ ਜਿਹੜੀ ਜਿੱਦਾਂ ਮਤਲਬ ਵੀ ਹੁਣ ਗਾਜਰਾਂ ਦੀ ਸਬਜ਼ੀ ਬਣੀ ਆ, ਤੇ ਆਪਾਂ ਰੋਟੀ ਦੇ ਉੱਪਰ ਪਾ ਕੇ ਨਾ ਤਾਜ਼ੀ ਤਾਜ਼ੀ ਖਾ ਲੈਂਦੇ ਮਿੰਟ ਮਿੰਟ, ਤੇ ਸਵਾਦ ਲੱਗਦੀ ਹੈ। ਜਿਹੜੀ ਕੱਲੀ ਕੱਲੀ ਰੋਟੀ ਸਵਾਦ ਲੱਗਦੀ, ਉਹਦਾ ਨਜ਼ਾਰਾ ਹੀ ਵੱਖਰਾ। ਬਾਕੀ ਮਿੱਤਰੋ, ਆਪਣਾ ਤੇ ਤਰੀਕਾ ਇੱਦਾਂ ਖਾਣ ਦਾ। ਹੁਣ ਆਪਾਂ ਨਾ ਲੱਗੇ ਆ ਖਾਣ, ਤੇ ਸਭ ਤੋਂ ਪਹਿਲੀ ਆਹ ਨਾਲ ਹੈਗੀ ਆ ਦੂਜੀ, ਕੀ ਉਹਨੂੰ ਕਹਿੰਦੇ ਆ, ਜਿਹੜੀ ਮਲਾਈ ਹੁੰਦੀ ਆ ਦੁੱਧ ਤੋਂ ਤਾਜ਼ੇ ਤਾਜ਼ੇ ਤੋਂ ਲੱਥਦੀ ਆ, ਇਹ ਉਹ ਆ। ਤੇ ਮੈਂ ਕਿਹਾ ਨਾਲ ਵਧੀਆ ਲੱਗੂਗੀ ਟੇਸਟ, ਤੇ ਹੁਣ ਖਾਂਦੇ ਆ। ਆਹ ਨਾ ਥੋੜ੍ਹੀ ਜਿਹੀ ਖਿੱਲਰ ਜਿਹੀ ਗਈ, ਇੰਨੀ ਜ਼ਿਆਦਾ ਨਹੀਂ ਹੈਗੀ ਆ, ਪਲੇਟ ਹੀ ਲਬੇੜਤੀ ਜ਼ਿਆਦਾ ਮੈਂ। ਬਾਕੀ ਮਿੱਤਰੋ, ਹੁਣ ਰੋਟੀ ਵੀ ਖਾਂਦੇ ਆ, ਫਿਰ ਅੱਗੇ ਦੇਖਦੇ ਆ। ਅੰਸ਼ ਹੋਣੀ ਵੀ ਬਸ ਸਕੂਲ ਤੋਂ ਘਰ ਆਉਣ ਹੀ ਵਾਲੇ, ਫਿਰ ਉਹਨਾਂ ਨਾਲ ਖੇਡਦੇ ਆ, ਕੁਝ ਨਾ ਕੁਝ ਖੇਡਦੇ ਆ। ਤੇ ਚਲੋ ਮਿੱਤਰੋ, ਤੁਹਾਨੂੰ ਵੀ ਦਿਖਾਵਾਂਗੇ। ਅੱਜ ਆਪਾਂ ਘਰੇ ਇੰਜੋਏ ਕਰਨਾ ਬਸ ਇੱਦਾਂ ਹੀ। ਸਕੂਲੋਂ ਇੱਧਰੋਂ ਛੁੱਟੀ ਹੁੰਦੀ ਆ?
ਬੱਚਿਆਂ ਨੇ ਸ਼ੈਤਾਨੀ ਕਰਕੇ ਕਾਪੀਆਂ ਸੁੱਟਤੀਆਂ, ਹੋਰ ਮੈਂ ਗੱਲ।
ਨਹੀਂ ਨਹੀਂ, ਛੁੱਟੀ ਇੱਧਰੋਂ ਹੁੰਦੀ ਆ। ਆਹੋ, ਸਕੂਲ ਤੇ ਉੱਧਰ ਆ।
ਲੈ ਭਰਾ, ਹੁਣ ਮੈਂ ਕਰਾਂ ਬੱਚਿਆਂ ਨੂੰ।
ਮੇਰੀ ਗੱਲ ਸੁਣ, ਛੁੱਟੀ ਇੱਧਰੋਂ ਹੁੰਦੀ ਆ, ਇੱਧਰੋਂ ਹੁੰਦੀ ਆ, ਇੱਧਰੋਂ ਹੁੰਦੀ ਆ ਨਾ।
ਭਰਾ, ਬੱਚਿਆਂ ਨੇ
ਤੇ ਆਹ ਵੇਖ ਲਾ, ਸਾਰੇ ਉੱਧਰੋਂ ਨਿਕਲਦੇ ਨਾ, ਤੇਰਾ ਕੀ ਕੰਮ ਹੋਇਆ ਇੱਧਰੋਂ ਆਉਣਾ?
ਉਹ ਬੱਚਿਆਂ ਕਾਪੀਆਂ ਸੁੱਟਦੀਆਂ ਸੀ, ਲੈ ਕੇ ਆਉਣ ਲੱਗੇ ਹਾਂ।
ਕਿਹੜੇ ਬੰਨਿਓਂ?
ਆ ਇੱਧਰੋਂ।
ਚਲ ਆ ਬਹਿ ਘਰੇ, ਤੇਰੀ ਸ਼ਿਕਾਇਤ ਲੱਗਦੀ ਹੁਣ। ਚਲੋ ਮਿੱਤਰੋ, ਇਹਦੀ ਸ਼ਿਕਾਇਤ, ਆਪਾਂ ਜੈਕਟ ਚੇਂਜ ਕਰ ਲਈ।
ਚੱਲ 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 ਬੈਠ।
ਕੱਟਾ ਪਰ ਭਰਾ ਆ ਤੇ।
ਭਰਾ ਭਰੂ ਨਹੀਂ ਕੋਈ, ਇਦਾਂ ਵੀਡੀਓ ਦਿਖਾਉਣੀ ਘਰੇ।
ਲੈ।
ਆ ਵੇਖੋ ਮਿੱਤਰੋ, ਸਾਰਾ ਸਕੂਲੋਂ ਉਧਰੋਂ ਬਾਹਰ ਨਿਕਲਦੇ ਆ ਤੇ ਇਹ ਜਿਹੜਾ ਮੁੰਡਾ ਨਾ ਇਧਰੋਂ ਆਉਂਦਿਆ, ਇਹ ਇਧਰੋਂ ਇੱਧਰ।
ਕੱਟਾ ਨਹੀਂ, ਕਾਪੀ ਮੇਲਾ ਮੇਰੇ ਦੋਸਤ ਚੱਲ ਗਏ ਨਾ, ਕਾਪੀਆਂ ਲੈਣ ਗਏ ਹਾਂ।
ਨਾ ਨਾ ਨਾ, ਘਰੇ ਜਾ ਕੇ ਇਦਾਂ ਵੀਡੀਓ ਦਿਖਾਉਣੀ, ਘਰੇ ਜਾ ਕੇ ਇਦਾਂ ਹੀ।
ਚੱਲ ਤੂੰ ਜਾ ਫਿਰ, ਮੈਂ ਆ ਗਿਆ।
ਐਵੇਂ ਚੱਲ ਜਾ, ਚੱਲ ਜਾ, ਚੱਲ ਜਾ, ਚੱਲ ਜਾ।
ਨਹੀਂ ਨਹੀਂ, ਤੂੰ ਜਾ ਜਾ, ਜਾਣ ਦੇ।
ਮੁੰਡਾ ਕਹਿੰਦੇ ਸਕੂਲ ਤੋਂ ਆ ਗਿਆ ਪੜ੍ਹ ਲਿਖ ਕੇ।
ਪੜ੍ਹ ਲਿਖ ਕੇ।
ਹਨਾ?
ਪੜ੍ਹ ਲਿਖ।
ਆ ਭਰਾ ਆਪਣਾ ਕੱਪੜੇ ਚੇਂਜ ਕਰਤੇ। ਅਸੀਂ ਗਏ ਹਾਂ ਵੀਡੀਓ ਬਣਾਉਣ ਕਿ
6:30 ਵਜੇ ਪੈਂਟ ਪ੍ਰੈਸ ਕਰਨ ਲੱਗ ਪੈਂਦਾ ਏ।
ਹਾਂ ਹਾਂ ਤੇ
7 ਵਜੇ ਤੱਕ ਪੈਂਟ ਪ੍ਰੈਸ ਕਰਦਾ ਰਹਿੰਦਾ।
ਬਾਹਰ ਲਿਬੜ ਚਲਾ।
ਉਹ ਖੇਡੀਏ ਗੁੱਲੀ ਡੰਡਾ? ਚਲੋ ਜਾ ਲਿਖਿਆ।
ਹੈਗਾ ਨਹੀਂ।
ਦੋਸਤ ਨੇ।
ਲੈ ਲੈਣੇ ਗੁੱਲੀ ਡੰਡਾ।
ਪੂਰੀ ਯੂਨੀਫਾਰਮ 'ਚ ਜਾਂਦਾ ਮੁੰਡਾ ਵੇਖੋ।
ਕਰਦੇ ਹਾਂ।
ਸੋਹਣੀ ਗੱਲ ਕੋਈ ਚੱਲ ਇਹ 10 ਗੁਰੂਆਂ ਦੇ ਨਾਮ ਦੱਸ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ, ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ।
ਨਹੀਂ ਨਹੀਂ, ਦੂਜੀ ਪਾਤਸ਼ਾਹੀ ਕਿਹੜੀ?
ਅੰਗਦ ਦੇਵ ਜੀ। ਅੰਗਦ ਦੇਵ ਜੀ।
ਹਾਂ।
ਤੇ ਤੀਜੀ ਪਾਤਸ਼ਾਹੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ।
ਹੱਸ ਕੇ ਨਹੀਂ, ਸਹੀ ਤਰੀਕੇ ਨਾਲ ਬੋਲ।
ਤੈਨੂੰ ਇੰਨਾ ਨਹੀਂ ਪਤਾ ਲੱਗਣ ਦਾ ਮੈਂ ਗਲਤ ਬੋਲਣ ਡਿਆ?
ਨਹੀਂ ਤੂੰ ਬੋਲ।
ਤੈਨੂੰ ਆਉਂਦੇ ਆ, ਤੈਨੂੰ ਆਉਂਦੇ ਆ।
ਮੇਰੀ ਗੱਲ ਸੁਣ।
ਤੈਨੂੰ ਨਹੀਂ ਆਉਂਦੇ।
ਲੈ, ਮੈਂ ਤੈਨੂੰ ਪੁੱਛਣ ਨਾ ਸਵਾਲ ਤੈਨੂੰ ਕੀਤਾ ਨਾ।
ਮੈਂ ਗਲਤ ਬੋਲਣਾ ਪਰ ਤੂੰ ਕਹਿ ਗਾੜੀ ਵੀ ਗਲਤ ਆ।
ਤੇ ਮੈਂ ਕਿਉਂ ਕਵਾਂ? ਤੂੰ ਬੋਲ ਹਾਂ ਆਪਣੀ ਵੱਲੋਂ।
ਗਲਤ ਵੀ ਸੁਣੀ ਜਾਏਗਾ।
ਤੂੰ ਬੋਲ।
ਤੂੰ ਗਲਤ ਸੁਣੀ ਜਾਏਗਾ।
ਤੂੰ ਬੋਲ। ਸਕੂਲ ਕੀ ਕਰਨ ਜਾਂਦੇ ਜੇ?
ਲੈ ਯਾਰ, ਤੈਨੂੰ ਆਪ ਨੂੰ ਨਹੀਂ ਆਉਂਦੇ, ਮੈਂ ਤੈਨੂੰ ਸੁਣਾ ਕੇ ਤੈਨੂੰ ਕਿੱਦਾਂ ਪਤਾ ਲੱਗਾ ਮੈਂ ਸਹੀ ਬੋਲਣ ਡਿਆ?
ਮੇਰੀ ਗੱਲ ਸੁਣ ਨਾ, ਤੂੰ ਸਕੂਲ ਜਾਣਾ ਹੈ, ਤੈਨੂੰ ਇਹ ਚੀਜ਼ ਬਾਰੇ, ਤੂੰ ਮੇਰੇ ਤੋਂ ਛੋਟਾ ਹੈ, ਤੂੰ ਮੇਰਾ ਫਰਜ਼ ਬਣਦਾ ਮੈਨੂੰ ਸਵਾਲ ਕਰਨਾ। ਟੀਚਰਾਂ ਨੂੰ ਕਦੀ ਸਵਾਲ ਕਰੀਦੇ ਅੱਗੋਂ?
ਹਾਂ, ਅਸੀਂ ਤੇ ਕਰ ਦਿੰਨੇ।
ਕੀ ਕਰਦੇ ਹੁੰਦੇ ਜੇ ਅੱਗੋਂ?
ਮੈਂ ਕਿਹਾ ਟੀਚਰ ਜੀ ਆਹ ਦੱਸਿਓ, ਆਹ ਦੱਸਿਓ।
ਇਹ ਲੱਗਾ ਸਿਆਣਾ ਬਣਨ। ਤੇ ਪੁੱਤ ਤੇਰੀ ਸਿਆਣਪ ਕੱਢ ਦੇਣੀ ਓ। ਮਿੱਤਰੋ, ਆਪਾਂ ਤੇ ਪੀਨੇ ਆ ਚਾਹ ਤੇ ਨਾਲੇ ਆਪਾਂ ਖੇਡਣ ਲੱਗੇ ਆ
ਗੁੱਲੀ ਡੰਡਾ। ਮਿੱਤਰੋ, ਇੱਧਰ ਵੇਖੋ ਚੜ੍ਹਦੀ ਕਿੰਨੀ, ਇੱਧਰ ਵੇਖੋ, ਇਹ ਅੱਜ।
ਮੇਰੇ ਦੂਜੇ ਕੈਮਰੇ ਤੇ ਮਾਰ ਦੇਣੀ ਆ ਲੈ। ਤੇ ਲਓ ਵੀ ਮਿੱਤਰੋ, ਹੁਣ ਆਪਾਂ ਨਾ ਗੁੱਲੀ ਡੰਡੇ ਦੀ ਖੇਡਣ ਲੱਗੇ ਆ ਤੇ ਖਿਡਾਰੀ ਮੱਲੋ।
ਚਲੋ ਮੱਲੋ। ਅਰਸ਼ੀ।
ਮੈਂ ਤੈਨੂੰ
ਓਹ ਗੁੱਲੀ ਮਿੱਤਰ ਅਰਸ਼ ਦੇ ਵੱਜ ਗਈ ਤੇ ਕੀ ਗੁੱਲੀ, ਗੁੱਲੀ ਇੱਥੋਂ ਆਈ, ਐਸੇ ਹੀ।
ਆ ਵੇਲਾ ਨਿਸ਼ਾਨ ਪਿਆ ਨਾ ਇੱਥੇ, ਪਰ ਦਿਖਣਾ ਨਹੀਂ।
ਐਸੇ ਵੀਡੀਓ ਬੰਦ ਹੋ ਗਈ।
ਬੰਦ ਨਹੀਂ ਹੁੰਦੀ ਵੀਡੀਓ, ਠੀਕ ਹੈ।
ਮੈਂ ਤੇ ਆਪ ਹੀ ਮਾਰ ਲੈਣੇ। ਐਸੀ ਆਈ।
ਨਹੀਂ ਨਹੀਂ, ਚੱਲ ਮੱਲੋ। ਆ ਲੈ ਵੀ ਤੂੰ ਵੀਡੀਓ ਬਣਾ ਸਾਡੀ।
ਤੇ ਜਿਹੜਾ ਜਿੱਤੂ ਉਹਨੂੰ ਕੱਪ।
ਲਓ ਵੀ ਮਿੱਤਰੋ, ਆਹ ਆਪਾਂ ਹੁਣ ਗੁੱਲੀ ਡੰਡਾ ਖੇਡਣ ਲੱਗੇ ਆ। ਆਪਣੀ ਟੀਮ 'ਚ ਤੁਹਾਨੂੰ ਦਿਖਾਉਣਾ ਕੌਣ ਕੌਣ ਹੈ।
ਐ
ਚਲੋ ਹੁਣ ਇਹਨਾਂ ਖਿਡਾਰੀ ਮੱਲੇ, ਮੈਂ ਤੇ ਅੰਸ਼।
ਹਾਂ।
ਤੇ ਇਹ ਤੇ ਆ ਹੋ ਗਏ ਜੀ। ਹਾਂਜੀ। ਇਹ ਦੋਵੇਂ ਹੁਣ ਚਲੋ ਬਾਟੀ ਪਾਉਣ ਲੱਗਾ, ਚੱਲ ਪਾ।
ਚਲੋ ਪਾ। ਨੰਬਰ ਹੀ। ਚਲੋ ਲਓ ਮਿੱਤਰੋ, ਪੈਕ ਲੈ ਲਓ।
ਚਲੋ ਮਿੱਤਰੋ, ਇਹਨਾਂ ਦੀ ਪੈਕ ਤੇ ਹੁਣ ਆਪਾਂ ਫੀਲਡਿੰਗ ਕਰਦੇ ਆਂ। ਚਲੋ, ਰਾਬੀ ਕਿੱਥੇ ਆ?
ਉਹ ਯਾਰ, ਰਾਬੀ ਇੱਥੇ ਹੀ ਆ।
ਉੱਥੇ ਰਾਬੀ।
ਕੋਈ ਨਹੀਂ, ਲੈਣ ਦੇ ਬੇਟੀ।
ਚੱਲ ਓਏ। ਲੈ।
ਜਾਣ ਕੇ ਥੋੜਾ ਟਿੱਕਾ।
ਓ ਤੇਰੀ।
ਆਊਟ ਨਹੀਂ ਹੋਇਆ ਮਿੱਤਰੋ। ਡੰਡਾ ਰੱਖ ਇੱਥੇ।
ਚੱਲ ਹੁਣ ਦੇਖ। ਓ ਤੇਰੀ।
ਚਲੋ ਮਿੱਤਰੋ, ਹੁਣ ਅੱਗੇ ਹੁਣ ਅੰਸ਼ ਆ ਟੋਨਾ ਲਾਉਣ ਲੱਗਾ ਮੁੰਡਾ।
ਸਾਨੂੰ ਇਹ ਮੇਰੇ ਅੱਗੋਂ ਹੀ ਫੜਨਾ।
ਖਲਾ ਖਲਾ। ਓਏ। ਆ ਮਿੱਤਰੋ ਗੁੱਲੀ। ਕਰਦੀ ਇਹਨੂੰ ਆਊਟ।
ਕਰਦੇ ਕਰਦੇ ਫਿਰ।
ਓ, ਵੱਜ ਗਿਆ।
ਮਿੱਤਰੋ, ਹੋ ਹੀ ਚੱਲਿਆ ਸੀ ਬਸ।
ਮਿੱਤਰੋ, ਅਜੇ ਹੋਰ ਆਪਾਂ ਖੇਡਣੀ ਗੇਮ ਅੱਗੇ, ਹੁਣ ਤੱਕ ਵੀਡੀਓ।
ਦੂਰ ਜਾ।
ਚਲੋ, ਲਾ ਟੋਨਾ।
ਬੜੀ ਦੂਰ ਜਾ।
ਮੈਨੂੰ ਬੜੀ ਦੂਰ ਜਾ।
ਮਿੱਤਰੋ, ਹੁਣ ਆ ਗਈ ਸਾਡੀ ਵਾਰੀ ਹੈ ਨਾ, ਅੰਸ਼ ਫੜ ਅੰਸ਼।
ਚਲੋ ਫਿਰ ਲਈਏ।
ਹੁਣ ਇਹ ਕਰਨਗੇ ਫੀਲਡਿੰਗ। ਚੱਲ ਫਿਰ ਅੰਸ਼।
ਚਲੋ ਫਿਰ।
ਕਿਆ ਨਹੀਂ ਕਰਨਾ ਕਾਲੀ।
ਇਹ ਚੱਲ ਅੰਸ਼ ਦੀ ਵਾਰੀ। ਇਹ ਓਹ ਕੈਚ। ਹੁਣ ਮੇਰੀ ਵਾਰੀ, ਮੇਰੀ, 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 ਮੈਂ ਆਪੇ ਰੱਬ ਆਪੇ ਕਰੂੰਗਾ। ਹੁਣ ਤੂੰ ਮੇਰੀ ਵੀਡੀਓ ਬਣਾ।
ਲਿਆ ਫੜਾ।
ਅੰਸ਼, ਟਪਾ ਦਾ ਇਹਨਾਂ ਨੂੰ।
ਟਪਾ ਦੇ।
ਆਹ ਡੰਡਾ ਰੱਖਣਾ ਖਲੋਇਆ।
ਉਹ ਦੂਜਾ ਰੱਖਣਾ, ਦੂਜਾ।
ਨਹੀਂ, ਹਾਂ, ਚੱਲ ਮਾਰ ਤੂੰ।
ਓ ਨਹੀਂ।
ਡੰਡਾ ਕਿੱਥੇ ਆ?
ਇੱਧਰ ਰੱਖੋ ਗਾਇਸ, ਇੱਧਰ ਰੱਖੋ। ਇੱਥੇ, ਇੱਥੇ ਗੁੱਲੀ ਵੱਜੀ ਤੇ ਇੱਥੋਂ ਉੱਠ
ਮੈਂ ਕਾਹਦੇ ਨਾਲ ਲਾਉਣਾ?
ਟੋਨਾ ਆ ਜਾਣਾ ਇਤਨਾ। ਆ ਡੰਡਾ ਰੱਖੋ।
ਇੱਧਰੋਂ ਬਣਾ ਅੰਸ਼।
ਇੱਥੇ ਤੇ ਹੱਥ ਤੇ ਮਾਰ ਦੇ। ਲੋਇਆ ਭਰਾ।
ਵੇਖੋ ਮਿੱਤਰੋ, ਹੁਣ ਇਹਨਾਂ ਨੂੰ ਮੈਂ ਬੜੀ ਦੂਰ ਘਲਾਉਣ ਲੱਗਾ ਜੇ।
ਓ ਹੋ ਹੋ ਹੋ।
ਜੇ ਤੇ ਮਿੱਤਰੋ ਜੇ ਮਿੱਤਰੋ ਮੈਂ ਆਊਟ ਹੋ ਗਿਆ, ਉਧਰ ਦੇਖੋ।
ਮਿੱਤਰੋ, ਆ ਗਈ ਜੇ ਆ। ਹੋ ਨਹੀਂ ਹੋਇਆ।
ਫੋਕਾ ਹੀ ਆ ਵੇਖਦਾ।
ਇੱਕ।
ਬਾਹਾਂ। ਬਾਹਾਂ ਮਿੱਤਰੋ, ਫੋਕਾ ਤੇ ਬਾਹਾਂ ਕਹਿ ਦਿੰਦੇ ਇਹਨਾਂ ਨੂੰ ਪੰਜਾਬੀ ਚ। ਆਓ ਸੁਪਨਾ।
ਮਿੱਤਰੋ ਨੂੰ ਬਾਹਾਂ ਵੀ ਕਿਹਾ ਜਾਂਦਾ, ਬਾਹਾਂ।
ਉਹ ਜਾਂਦੀ।
ਮਿੱਤਰੋ, ਪੈਲੀ ਚ ਗਈ ਜੇ।
ਵੇਖਿਓ ਮਿੱਤਰੋ, ਕਿੱਥੇ ਤੱਕ ਗਿਆ ਟੋਨਾ। ਚੈੱਕ ਕਰੋ, ਇੰਨੀ ਜ਼ਿਆਦਾ ਜਾਨ ਆ, ਉਹ ਵੇਖੋ, ਉਹ ਗੁੱਲੀ ਗਈ। ਮਾਰ, ਮਾਰ, ਇੱਥੇ ਪਹੁੰਚਣੀ ਨਹੀਂ ਇਹਨਾਂ ਤੋਂ। ਇਹ ਲਓ ਵੀ ਮਿੱਤਰੋ, ਸ਼ਾਮ ਦਾ ਵੇਲਾ ਹੋ ਗਿਆ ਤੇ ਆਹ ਵੇਖੋ ਧੁੰਦ ਪੈਣ ਲੱਗ ਪਈ ਜੇ। ਹੁਣ ਅਸੀਂ ਚੱਲੇ ਆ
ਨਿਊਡਲ ਲੈਣ।
ਤੈਨੂੰ ਕਿੱਦਾਂ ਪਤਾ?
ਮੈਨੂੰ ਪਤਾ ਲੱਗ ਗਿਆ ਤੇ।
ਤੇ ਮੈਂ ਕਿਹਾ ਚੱਲੀਏ ਇਹਨੂੰ, ਮੈਂ ਕਿਹਾ ਚਾਬੀ ਕਿੱਥੇ?
ਚਾਬੀ ਤੇ ਤੋਂ ਹੀ ਜਾ।
ਕੱਢ ਲਈ ਮੈਂ।
ਹਾਂ।
ਤੇ ਮਿੱਤਰੋ, ਆਹ ਵੇਖੋ ਨਾ, ਧੋਣ ਦਾ ਟਾਈਮ ਨਹੀਂ ਲੱਗਣ ਦਿਆ ਆਪਣੇ ਸਪਲੈਂਡਰ ਦਾ। ਤੇ ਹੁਣ ਇਹਨੂੰ ਆਪਾਂ ਵਾਸ਼ ਵੀ ਕਰਨਾ, ਕੱਲ੍ਹ ਕਰਾਂਗੇ ਨਾ। ਅੱਜ ਦੇ ਆਪਾਂ ਨਾ ਵਲੌਗ ਦਾ ਰਿਸਪੌਂਸ ਦੇਖਣਾ, ਤੁਸੀਂ ਸਪੋਰਟ ਕਰਦੇ ਕਿ ਜਾਂ ਨਹੀਂ। ਤੇ ਇਸ ਕਰਕੇ ਮੈਂ ਕਿਹਾ ਅੱਜ ਆਪਾਂ ਨਾ ਚੈਲੰਜ ਚੁਲੰਜ ਨਹੀਂ ਕੁਝ ਕਰਨਾ। ਹੁਣ ਨਾ ਹੀ ਖਾਣ ਵਾਸਤੇ ਭੁੱਖ ਲੱਗੀ, ਨਿਊਡਲਸ ਲੈਣ ਚੱਲੇ ਆ। ਤੇ ਸੋ ਮਿੱਤਰੋ, ਫਿਰ ਚੱਲਦੇ ਆ। ਕੱਲੇ ਨਿਊਡਲ ਹੀ ਲੈ ਆਉਣੇ ਆ ਨਾ ਅੰਸ਼, ਆਪਾਂ ਹੀ ਖਾਣੇ ਆ। ਮੋਟਰਸਾਈਕਲ 'ਚ ਵੀ ਤੇਲ ਘੱਟ ਆ।
ਤੇਲ ਘੱਟ ਹੋਣ ਕਰਕੇ ਨਾ ਮੋਟਰਸਾਈਕਲ ਸਟਾਰਟ ਨਹੀਂ ਹੋਣ ਡਿਆ, ਹਨਾ?
ਹਾਂ।
ਤੇ ਸੋ ਮਿੱਤਰੋ, ਹੁਣ ਅਸੀਂ ਫੇਰ ਚੱਲਦੇ ਆਂ। ਅਸੀਂ ਨਾ ਪਹਿਲਾਂ ਖੇਡਣ ਡੈ ਪਏ ਆਂ। ਕੀ ਖੇਡਣ?
ਗੁੱਲੀ ਡੰਡਾ।
ਗੁੱਲੀ ਡੰਡਾ। ਉਹ ਖੇਡ ਕੇ ਤੇ ਮੁੜ ਕੇ ਅਸੀਂ ਹੋਰ ਕੋਈ ਕੰਮ ਕਰਨ ਡੈ ਪਏ ਤੇ ਹੁਣ ਸਾਨੂੰ ਲੱਗੀ ਭੁੱਖ, ਬਾਅਦ ਰੋਟੀ ਵੀ ਖਾਣੀ ਰਾਤ ਦੀ। ਇਸ ਕਰਕੇ ਮੈਂ ਕਿਹਾ ਨਿਊਡਲ ਖਾਂਦੇ ਆਂ, ਜਾ ਕੇ ਲੈ ਕੇ ਆਉਂਦੇ ਆਂ ਪਹਿਲਾਂ। ਹੁਣ ਚੱਲੇ ਅਸੀਂ ਲੈਣ।
ਨਿਊਡਲ।
ਤੇ ਚਲੋ ਫਿਰ ਚੱਲਦੇ ਆਂ ਆਪਣੇ ਏਰੀਏ 'ਚੋਂ। ਬਾਕੀ ਮੌਸਮ ਤੁਸੀਂ ਵੇਖ ਹੀ ਲਿਆ ਪਿੰਡ ਦਾ।
ਦਾ ਮੌਸਮ।
ਉਹ ਵੀ ਮਿੱਤਰੋ, ਆਪਣੀ ਵੀ ਗੱਡੀ ਘਰੇ ਆ ਗਈ ਜੇ।
ਆਪਾਂ ਬਹਿ ਲਗੇ ਗੱਡੀ 'ਚ।
ਉਹ ਇੱਕ ਸ਼ਿਕਾਰੀ ਬੈਠਾ, ਮੈਂ ਮਾੜਾ ਜਿਹਾ ਲੇਟ ਹੋ ਗਿਆ। ਹੁਣ ਆਪਾਂ ਨਾ ਲੱਗੇ ਆ ਕੁਝ ਖਾਣ ਪੀਣ। ਆ ਜਾ ਅੱਗੇ ਆ ਜਾ ਅੰਸ਼।
ਚੱਲ ਆ ਗਿਆ ਐਡਮੋ।
ਧਿਆਨ ਨਾਲ ਲਪੇਟ ਨਾ ਦੇਈਂ, ਸ਼ੀਟ ਧੋਣੀ ਬੜੀ ਔਖੀ ਬਾਅਦ।
ਕਹਿੰਦੇ ਮਿੱਤਰੋ, ਇੰਜ ਆਉਣਾ ਚਾਹੀਦਾ, ਇੰਜ, ਐਸੇ ਕਰਕੇ।
ਉਹ ਇੱਕ ਲਾਈਟ ਆਪੇ ਜਗਾ ਤੀ, ਆ ਵੀ ਜਗਾ ਲਈਏ। ਹਾਂ, ਫਿਰ ਲਿਆਂਦੀਆਂ ਪਲੇਟਾਂ ਪਲੂਟਾਂ ਆਪਣੀਆਂ ਘਰੇ। ਮਿੱਤਰੋ, ਠੰਡ ਜਿਹੀ ਲੱਗਦੀ ਤੇ ਮਾਂ ਗੱਡੀ ਹੁਣੇ ਜੇ ਆਈ ਘਰੇ।
ਨਿੱਘੀ ਹੁੰਦੀ ਗੱਡੀ ਪਰ।
ਤੇ ਤਾਂ ਕਰਕੇ।
ਗੱਡੀ 'ਚ ਨਿੱਘ ਆ, ਨਿੱਘ।
ਹੁਣ ਆਪਾਂ ਨਾ ਖਾਣ ਪੀਣ ਲੱਗੇ ਆ, ਕੀ ਖਾਣ ਲੱਗੇ ਇਹ ਵੀ ਤੁਹਾਨੂੰ ਦਿਖਾਉਣੇ ਆ। ਤੇ ਅੱਜ ਨਾ ਆਪਣਾ ਇੰਜ ਹੀ ਵੀਡੀਓ ਬਣ ਬੁਣ ਗਈ ਹੈ।
ਚਾਂਪਾਂ ਠੰਡੀਆਂ ਨਹੀਂ ਹੋ ਗਈਆਂ?
ਚਾਂਪਾਂ ਤੇ ਲਿਆਂਦੀਆਂ ਨਹੀਂ ਆਪਾਂ, ਇਹ ਤੇ ਆਪਾਂ ਵੈਸੇ ਖਾਣ ਲੱਗੇ ਆ।
ਮੈਂ ਕਿਹਾ ਭੁੱਖ ਜਿਹੀ ਲੱਗੀ ਆ ਨਾ।
ਅੰਸ਼, ਤੇਰੀ 18 ਸਾਲ ਉਮਰ ਹੋ ਗਈ ਨਾ ਕਿ ਵੱਧ ਹੋ ਗਈ? ਹੋ ਗਈ ਨਾ?
ਹਾਂ।
ਵਧੀਆ ਗੱਲ ਹੈ।
ਵੱਧ ਆ, 18 ਨਹੀਂ ਆ।
ਹਾਂ, ਨਿਊਡਲ।
ਹਾਂ ਪਾ।
ਉਹ ਸਮ।
ਮਿੱਤਰੋ, ਆਪਣੇ ਗਰਮਾ ਗਰਮ ਅੰਸ਼ ਨੂੰ ਥੋੜੇ ਜਿਹੇ ਪਾਏ ਆ।
ਨਿਊਡਲ ਆ ਗਏ ਆ। ਆਪ ਵੀ ਥੋੜੇ ਜਿਹੇ ਪਾਏ।
ਆਕਾਸ਼ ਨੇ ਵੀ ਥੋੜੇ ਜਿਹੇ ਪਾਏ। ਕੀ ਚੱਕਰ?
ਇੰਨੇ ਖਾਣ ਨੂੰ ਜੀ ਨਹੀਂ।
ਮੁੜ ਕੇ ਰੋਟੀ ਦਾ ਯਾਰ ਮੈਂ
ਹਾਂ।
ਤਾਂਹੀਓ ਮੈਂ ਵੀ।
ਘਰ ਦੇ ਵੀ ਗਾਲਾਂ ਕੱਢਦੇ, ਤੁਹਾਡੀ ਲਾ ਕੇ ਰੱਖੀ ਵੀ ਖਾਂਦੇ।
ਖਾ ਕੇ ਵੇਖੀਏ ਪਹਿਲੀ ਬਾਈਟ।
ਖਾ, ਖਾ।
ਖਾ ਅੰਸ਼।
ਮਹਾਂ ਪਹਿਲਾਂ ਰਲਾ ਲੂ ਲਈਏ।
ਨਿਊਡਲ ਪੂਰੇ ਘੈਂਟ ਬਣੇ।
ਟੇਸਟੀ ਆ।
ਪੂਰੇ।
ਮਿੱਤਰੋ, ਪੂਰਾ ਨਜ਼ਾਰਾ ਆਉਂਦਾ ਜੇ ਅੰਸ਼ ਨੂੰ ਵੀ।
ਮਿੱਤਰੋ, ਪੂਰੇ ਵਧੀਆ।
ਇਦਾਂ ਦੇ ਨਜ਼ਾਰੇ ਲੱਭਣੇ। ਅੱਜ ਨਾ ਮਿੱਤਰੋ ਵਲੌਗ ਘੈਂਟ ਹੀ ਲਿਆ ਆਪਣਾ ਖਾਣ ਪੀਣ ਵਾਲਾ।
ਪੂਰੇ ਘੈਂਟ ਆ ਨਾ ਨਿਊਡਲ।
ਸਹੀ ਗੱਲ ਈ। ਵਧੀਆ ਨਿਊਡਲ।
ਅੰਸ਼, ਛੁੱਟੀਆਂ ਕਦੋਂ ਪੈਣੀਆਂ?
ਪਰਸੋਂ। ਪਰਸੋਂ।
ਅੰਸ਼, ਵੀਡੀਓ ਬਣਾਈ ਮਾੜੀ ਜਿਹੀ। ਮਿੱਤਰੋ, ਆਹ ਵੇਖੋ, ਇਦਾਂ ਨਿਊਡਲ ਇਦਾਂ ਖਾਈਦੇ।
ਬਾਕੀ ਮਿੱਤਰੋ ਖਾ ਪੀ ਕੇ ਹਨਾ, ਉਹ ਵੀ ਮਿੱਤਰੋ ਹਨੇਰਾ ਹੋ ਗਿਆ ਜੀ ਹੁਣ ਤੇ ਖਾ ਪੀ ਲਏ ਆਪਾਂ ਹਨਾ। ਫੜ ਅੰਸ਼ ਪਲੇਟ। ਹਾਂ, ਆਪਣਾ ਦੋਸਤ, ਜਿਗਰੀ ਦੋਸਤ। ਬਾਕੀ ਨਜ਼ਾਰਾ ਆ ਗਿਆ ਮਿੱਤਰੋ ਖਾਣ ਦਾ।
ਵਧੀਆ ਹੀ ਨਿਊਡਲ ਨਾ।
ਹੁਣ ਤੇ ਰਾਤ ਹੋ ਗਈ ਨਾ ਅੰਸ਼।
ਹਨੇਰਾ ਹੋ ਗਿਆ।
ਹਾਂ, ਹੁਣ ਮਿੱਤਰੋ ਆਪਾਂ ਨਾ ਅਗਲੀ ਵੀਡੀਓ ਕੋਈ ਵਧੀਆ ਜਿਹੀ ਬਣਾਵਾਂਗੇ, ਉਹ 'ਚ ਮਿਲਾਂਗੇ। ਤੇ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ। ਬਾਕੀ ਅਗਲੀ ਵੀਡੀਓ ਕਿਵੇਂ ਦੀ ਆਵੇ ਇਹ ਵੀ ਸਾਨੂੰ।